ਅੱਜ
ਮੇਰੇ ਮੰਮੀ ਡੈਡੀ।
ਹੈ।
ਮੇਰੇ ਮੰਮੀ ਡੈਡੀ।
ਫਿਰ ਬਿਸਕੁਟ ਬੁਸਕੁਟ ਰੱਖ ਦੇਣੇ ਤੇ ਬਸ, ਹੋਰ ਕੀ ਕਰਨਾ ਥਾ?
ਨਾ, ਪਕੌੜੇ ਖਵਾਉਂਗੇ।
ਅੱਛਾ, ਇਸੇ ਪਕੌੜੇ ਕਾ ਸੀ, ਆਲੂ ਉਲੂ ਵਾਲੇ ਪਕੌੜੇ ਖਵਾ ਦੋ ਬਸ, ਹੋਰ ਕੀ।
ਪਨੀਰ ਵਾਲੇ ਪਕੌੜੇ ਬਣਾ।
ਹੈ, क्या बात है, क्या बात है। ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿੱਧਾ ਕਹਿਣਾ welcome ਆ ਤੁਹਾਡਾ ਆਪਣੇ YouTube channel Meet and Preet vlogs ਤੇ। ਤੇ ਲੱਗੇ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਇਹ ਰਹੀ ਇੱਕ ਹਾਸੀ ਮਜ਼ਾਕ ਵਾਲੀ ਗੱਲ, ਇਹ ਮਤਲਬ ਉਦਾਂ ਮਜ਼ਾਕ ਕਰ ਰਹੇ ਸੀਗੇ ਤੇ ਆਪਾਂ ਬਣਾ ਰਹੇ ਹਾਂ ਕਿਉਂਕਿ ਮੰਮੀ ਡੈਡੀ ਉਹਨਾਂ ਨੇ ਆਣਾ ਉਧਰੋਂ, ਤੇ ਤਾਂ ਕਰਕੇ ਆਪਾਂ ਲਿਆਂਦਾ ਸੀ ਪਨੀਰ ਤੇ ਬਣਾ ਰਹੇ ਹਾਂ। ਪਹਿਲਾਂ ਸਾਡੀ ਸਲਾਹ ਸੀ
ਫਰਾਈ ਕੀਤੇ ਹੋਏ ਨੇ ਪਹਿਲਾਂ ਇਹ, ਅਸੀਂ ਹਾਫ ਫਰਾਈ ਕਰਕੇ ਰੱਖ
ਹਾਂ ਬਿਲਕੁਲ, ਪਨੀਰ ਪਕੌੜੇ ਤੁਸੀਂ ਦੂਜੇ ਤਰ੍ਹਾਂ ਵੀ ਖਾਦੇ ਹੋਣਗੇ, ਬਟ ਆਪਾਂ ਇਹਨਾਂ ਨੂੰ ਮਤਲਬ ਫਿੰਗਰ ਦੀ ਸ਼ੇਪ 'ਚ ਕੱਟਿਆ ਪਨੀਰ ਨੂੰ। ਤੇ ਮਤਲਬ ਇੱਕ ਚੀਜ਼ ਹੋਰ ਆ, ਹੁਣ ਸਾਨੂੰ ਨਾ ਇੱਕ ਇਹ ਆਦਤ ਪੈਂਦੀ ਜਾਂਦੀ ਆ, ਅਸੀਂ ਬਾਜ਼ਾਰ ਤੋਂ ਨਾ, ਹਾਂਜੀ ਹਾਂਜੀ, ਲੋ ਜੀ ਇਹ ਕੰਮ ਵੀ ਆ ਉਰੇ। ਤੇ ਬਾਜ਼ਾਰ ਤੋਂ ਹੁਣ ਸਾਨੂੰ ਇੱਕ ਚੀਜ਼ ਦੀ ਆਦਤ ਇਹ ਪੈਂਦੀ ਜਾਂਦੀ ਆ ਕਿ ਅਸੀਂ ਬਾਜ਼ਾਰ ਤੋਂ ਚੀਜ਼ਾਂ ਬਹੁਤ ਜ਼ਿਆਦਾ ਘੱਟ ਲੈ ਕੇ ਆਉਣ ਲੱਗ ਗਏ, ਹਨਾ ਵੀਰ? ਹੁਣ ਅਸੀਂ ਬਾਜ਼ਾਰ ਦੀ ਚੀਜ਼ਾਂ ਮਤਲਬ ਅਵੋਇਡ ਕਰਦੇ ਆ। ਹੁਣ ਅਸੀਂ ਪਹਿਲਾਂ ਸੋਚਦੇ ਸੀਗੇ ਕਿ ਆਪਾਂ ਪਨੀਰ ਪਕੌੜੇ ਲੈ ਆਉਂਦੇ ਆ, ਬਟ ਫਿਰ ਅਸੀਂ ਸੋਚਿਆ ਕਿ ਨਹੀਂ ਛੱਡੋ ਯਾਰ, ਪਨੀਰ ਪਕੌੜੇ ਕੀ ਲੈ ਕੇ ਆਉਣਾ, ਆਪਾਂ ਪਨੀਰ ਹੀ ਲੈ ਕੇ ਆਉਣਾ। ਉਹ ਕੀ ਸਮਾਨ ਖੰਡਾਤਾ। ਤੇ ਫਿਰ ਅਸੀਂ ਸੋਚਿਆ ਹੈਲੋ, ਹਾਂ ਤੇ ਕੀ ਕਹਿ ਰਿਹਾ ਕਹਿ ਰਿਹਾ hello guys, back to my YouTuber ਬਣੇਗਾ। ਅੱਛਾ, ਤੇ ਤਾਂ ਕਰਕੇ ਮਿੱਤਰੋ ਫਿਰ ਆਪਾਂ ਸੋਚਿਆ ਕਿ ਯਾਰ ਜੇ ਆਪਾਂ ਪਨੀਰ ਪਕੌੜੇ ਲੈਣ ਜਾਂਦੇ ਆ ਤਾਂ ਉਹ ਮੇਰੇ ਹਿਸਾਬ ਨਾਲ ਢਾਈ ਸੌ ਰੁਪਏ ਕਿਲੋ ਨੇ ਸ਼ਾਇਦ, ਇੰਨੇ ਕੇ ਹਿਸਾਬ ਦੇ ਨਾਲ, ਮਤਲਬ ਪੰਜ ਸੌ ਰੁਪਏ ਕਿਲੋ। ਤੇ ਯਾਰ ਇਹ ਤੋਂ ਚੰਗਾ ਅਸੀਂ ਫਿਰ ਇੱਕ ਸੌ ਅੱਸੀ ਰੁਪਏ ਦਾ ਮਤਲਬ ਅੱਧ- ਅ, ਅੱਧਾ ਕਿਲੋ ਪਨੀਰ ਮਿਲਿਆ ਜੀ ਸਾਨੂੰ। ਤੇ ਬੱਬੇ ਆਪਾਂ ਘਰੇ ਪਨੀਰ ਦੇ ਪਕੌੜੇ ਬਣਾ ਰਹੇ ਹਾਂ, ਨਾਲੇ ਵਧੀਆ ਬੇਸਣ ਆਪਣੇ ਘਰ ਦਾ ਜਿਵੇਂ ਵੀ ਆਪਾਂ ਯੂਜ਼ ਕਰਦੇ ਹਾਂ, ਨਾਲੇ ਵਧੀਆ ਤੇਲ ਆ ਤੇ ਵਧੀਆ ਐਨ ਮਤਲਬ ਆਪਣੇ ਹੱਥੋਂ ਚੀਜ਼ ਬਣੀ ਹੋਈ ਹੈ, ਬੈਸਟ ਆ। ਤੇ ਨਾਲ ਦੀ ਨਾਲ ਮੈਨੂੰ ਲੱਗਦਾ ਮੀਤ ਉਹਨੇ ਕੋਈ ਹੋਰ ਵੀ ਤਿਆਰੀ ਕਰੀ ਆ।
ਬਣਾ ਰਹੇ ਆ।
ਅੱਛਾ।
ਆਲੂ ਵਾਲੇ ਫਰਾਈ।
ਅੱਛਾ, ਉਹ ਵੀ ਘਰੇ ਬਣਾਉਣੇ ਨੇ, ਕਿਆ ਬਾਤ ਹੈ। ਤੇ ਮਿੱਤਰੋ ਆਲੂ ਚਿਪਸ, ਜਿਵੇਂ ਆਲੂ ਆਪਣੇ ਫਿੰ- ਆਪਾਂ ਕਹਿੰਦੇ ਨੇ ਫ੍ਰੈਂਚ ਫਰਾਈ ਫਿੰਗਰ, ਉਹ ਵੀ ਆਪਾਂ ਘਰੇ ਹੀ ਬਣਾ ਰਹੇ ਹਾਂ। ਪਹਿਲਾਂ ਸਲਾਹ ਸੀ ਕਿ ਸਾਰਾ ਵੀ ਬਾਹਰੋਂ ਲੈ ਕੇ ਆਉਣ ਦੀ, ਬਟ ਹੁਣ ਇਹ ਚੀਜ਼ਾਂ ਨਾ, ਇਹ ਦੋਨੋਂ ਜਣੀਆਂ, ਇਹ ਦੋ ਮਤਲਬ ਦੋਨੇ ਜਣੀਆਂ ਇਹ ਚੀਜ਼ਾਂ ਅਵੋਇਡ ਕਰਦੀਆਂ ਨੇ ਕਿ ਬਾਹਰ ਦਾ ਆਪਾਂ ਨਹੀਂ ਲਿਆਵਾਂਗੇ, ਆਪਾਂ ਘਰੇ ਬਣਾਵਾਂਗੇ। ਤਾਂ ਕਰਕੇ ਹੁਣ ਨਾਲ ਦੀ ਨਾਲ ਮੀਤ ਕੱਟ ਰਹੀ ਆ ਨਾਲ ਦੀ ਨਾਲ ਫਿੰਗਰ, ਇੱਧਰ ਬੇਸਣ ਰੈਡੀ ਆ, ਇੱਧਰ ਮੰਮੀ ਨੇ ਨਾ ਮਤਲਬ ਜਿਹੜੇ ਆ ਫਿੰਗਰ ਸੀਗੇ ਪਨੀਰ ਵਾਲੇ, ਪਨੀਰ ਵਾਲੇ ਪਕੌੜੇ ਫਿੰਗਰ ਦੀ ਸ਼ੇਪ 'ਚ, ਇਹਨਾਂ ਨੂੰ ਮਤਲਬ ਹਾਫ ਫਰਾਈ ਕਰਕੇ ਰੱਖ ਲਿਆ।
ਲੰਬੇ ਬਣਾ ਲੈਂਦੇ।
ਤੇ ਜਦੋਂ ਮੰਮੀ ਉਹਨੇ ਆ ਜਾਣਗੇ ਫਿਰ ਆਪਾਂ ਉਹਨਾਂ ਨੂੰ ਮਤਲਬ ਆਪਾਂ ਫੁੱਲ ਕੁੱਕ ਕਰਕੇ ਫਿਰ ਉਹਨਾਂ ਨੂੰ ਦੇਵਾਂਗੇ, ਠੀਕ ਆ। ਤੇ ਹੁਣ ਅੱਜ ਹੋਰ ਕੀ ਬਣਾਉਣਾ ਵੀ ਨਹੀਂ ਖਾਣੀ, ਬਾਕੀ ਆਪਾਂ ਰੋਟੀ ਖਵਾ ਕੇ ਭੇਜਾਂਗੇ। ਤੇ ਘੀਆ ਦੇ ਕੋਫਤੇ ਬਣਾ ਰਹੇ ਆ, ਘੀਆ ਦੇ ਕੋਫਤੇ ਨੇ ਦੀ ਰੈਸਪੀ ਦੇਖਿਓ, ਸੀਰੀਅਸਲੀ ਅਲਟੀਮੇਟ ਹੋਊਗੀ ਤੁਹਾਨੂੰ, ਬੜੀ ਘੈਂਟ ਚੀਜ਼, ਨਾਲੇ ਇੱਕ ਨਵੀਂ ਰੈਸਪੀ। ਮਲਾਈ ਦੇ ਕੋਫਤੇ, ਮਲਾਈ ਦੇ ਕੋਫਤੇ ਕਾਹਦੇ? ਇੱਕ ਮਲਾਈ ਕੋਫਤਾ ਵੀ ਤਾਂ ਹੁੰਦਾ, ਇਹ ਕਾਹਦੇ ਕੋਫਤੇ ਨੇ ਮੰਮੀ?
ਮਲਾਈ ਕੋਫਤਾ ਹੀ ਬਣਾਉਣਾ ਅੱਜ।
ਅੱਛਾ, ਮਲਾਈ ਕੋਫਤਾ ਹੀ ਬਣਨਾ, ਠੀਕ ਆ। ਇਹਦੀ ਮਤਲਬ ਜਿਹੜੀ ਰੈਸਪੀ ਹੋਊਗੀ ਮਿੱਤਰੋ ਤੁਸੀਂ ਇੱਕ ਡਿਫਰੈਂਟ ਹੋਊਗੀ, ਯੂਨੀਕ ਹੋਊਗੀ, ਤੁਸੀਂ ਦੇਖਿਓ ਜ਼ਰੂਰ। ਤੇ ਯਾਰ ਜੋ ਵੀ ਮਤਲਬ ਮੈਂ ਬੋਲ ਰਿਹਾ ਇੱਕ ਹਾਸੀ ਮਜ਼ਾਕ ਵਾਲੀ ਗੱਲ ਆ, ਕੁਝ ਲੋਕ ਹੈ ਮਨ ਇੱਧਰ ਦੇਖੋ, ਇੱਕ ਇਹ ਮਤਲਬ ਇੱਕ ਹਾਸੀ ਮਜ਼ਾਕ ਆ ਤੇ ਹਾਸੀ ਮਜ਼ਾਕ ਆ, ਬਾਕੀ ਇਹ ਲੱਗੇ ਹੋਏ ਨੇ ਕੱਟਣ। ਤੇ don't mind ਜਿਹੜਾ ਵੀ ਮਤਲਬ ਮੇਰੀ ਵੀਡੀਓ ਦੇਖੇ। ਮਨ ਮਨ ਤੂੰ ਵੀ ਕਹਿ ਦੇ ਇੱਧਰ ਮੂੰਹ ਕਰਕੇ।
ਆਹੋ, ਮਜ਼ਾਕ ਕਰ ਰਹੇ ਨੇ ਤਾਂ ਜਸਟ।
ਤੇ ਸੀਰੀਅਸਲੀ ਨਹੀਂ, ਜਸਟ ਮਜ਼ਾਕ ਹੀ ਚੱਲਦਾ ਪਿਆ। ਬਾਕੀ ਮੰਮੀ ਨੇ ਆ ਜਾਣਾ, ਉਸ ਤੋਂ ਬਾਅਦ ਨਾਲ ਦੀ ਨਾਲ ਪਨੀਰ ਪਕੌੜੇ ਵੀ ਰੈਡੀ ਨੇ, ਫਰੈਂਚ ਫਿੰਗਰ ਵੀ ਰੈਡੀ ਨੇ, ਫਰੈਂਚ ਫਰਾਈਜ਼। ਤੇ ਅੱਜ ਮੰਮੀ ਨਾਲ ਵਾਸਤੇ ਬਣਾਵਾਂਗੇ ਮਲਾਈ ਕੋਫਤਾ, ਉਹ ਵਾਲੀ ਰੈਸਪੀ ਵੀ ਰੈਡੀ ਹੋਊਗੀ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਬਣਾਉਂਦੇ ਕਿਵੇਂ। ਆ ਕੀ ਆ ਯਾਰ?
ਕੀ ਆ?
ਬੜੇ
ਇਹਨਾਂ ਨਮਕ ਨਮਕ ਲਾ ਕੇ ਰੱਖਿਆ ਸੀਗਾ ਵੀ ਇਹਦਾ ਪਾਣੀ ਉਹ ਹੋ ਜੇ।
ਅੱਛਾ, ਮਤਲਬ ਤੁਸੀਂ ਕਰ ਵੀ ਦਿੱਤੀ ਕੱਦੂਕਸ਼।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਮਿੱਤਰੋ, ਉਹਨਾਂ ਨੇ ਕੱਦੂਕਸ਼ ਕੀਆ ਕਰਤੀ ਹੈ। ਨਮਕ,
ਨਮਕ ਲਾ ਕੇ ਰੱਖੀ ਆ ਵੀ ਇਹਦਾ ਪਾਣੀ ਨਿਕਲ ਜੇ।
ਨਮਕ ਲਾਉਣਾ, ਨਮਕ
ਅੱਛਾ ਨਮਕ ਪਾਣਾ ਹਲੇ,
ਆ
ਥੋੜਾ ਜਿਹਾ ਨਮਕ।
ਓਕੇ, ਤਾਂ ਕਿ ਇਹਦਾ
ਥੋੜਾ ਜਿਹਾ ਨਮਕ ਪਾਣਾ, ਪਾਣੀ ਜਿਹਾ ਨਿਕਲ ਜੇ ਵਿੱਚੋਂ।
ਇਹ ਪਾਣੀ ਛੱਡ ਦੇ।
ਅੱਛਾ ਅੱਛਾ ਕੀ ਪਾਣੀ ਛੱਡ ਦੇ। ਦੇਖ ਲਓ ਮੈਂ ਮਿੱਤਰੋ, ਇਦਾਂ ਕੱਦੂਕਸ਼ ਕਰਕੇ ਕੀ ਵਿੱਚ ਨਮਕ ਪਾ ਦੇਣਾ ਤੁਸੀਂ, ਮਿਕਸ ਕਰ ਦੇਣਾ ਤਾਂ ਕਰਕੇ।
ਮਿਕਸ ਕਰ ਦੇਣਾ ਚੰਗੀ। ਥੋੜਾ ਟਾਈਮ ਲਈ ਇਹਨੂੰ ਰੱਖ ਦੇਣਾ, ਫਿਰ ਪਾਣੀ ਜਿਹਾ ਨਿਕਲ ਜੂਗਾ ਜਿਹੜਾ ਘੀਏ ਦਾ ਹੋਊਗਾ, ਫਿਰ ਵਧੀਆ ਕੋਫਤੇ ਬਣਨਗੇ।
ਲਓ ਮਿੱਤਰੋ, ਨਵੀਂ ਚੀਜ਼ ਸਿੱਖਣ ਨੂੰ ਤੁਹਾਨੂੰ ਮਿਲ ਗਈ। ਬਾਕੀ ਸ਼ਾਇਦ ਤੁਹਾਨੂੰ ਪਤਾ ਵੀ ਹੋਵੇ, ਤੇ ਜੇ ਨਹੀਂ ਪਤਾ ਤਾਂ ਜ਼ਰੂਰ ਦੇਖ ਲਿਓ ਕਿ ਇਹ ਚੀਜ਼ ਇਦਾਂ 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 ਕਰਕੇ ਬਣ ਜਾਂਦੀ ਹੈ। ਬਾਕੀ ਅੱਜ ਤਾਂ ਮਾਹੌਲ ਚਾਲ ਵਿਆਹ ਵਾਲਾ ਹੋਇਆ ਪਿਆ ਦੋਸਤੋ। ਏਕਮ, ਅੱਜ ਮਾਹੌਲ ਚਾਲ ਵਧੀਆ ਨਹੀਂ ਲੱਗ ਰਿਹਾ ਤੈਨੂੰ? ਇੱਕ ਨੰਬਰ ਦਾ ਮਾਹੌਲ ਕਿੰਨਾ ਕਾ
ਘੈਂਟ ਕਿੰਨਾ ਕੁ ਐਵੇਂ
ਅੱਜ? ਓਏ ਮੈਂ ਕੀ ਪੁੱਛ ਰਿਹਾ ਏਕਮ,
ਐਵੇਂ ਦਾ ਹੈ।
ਮਿਕਸ ਕਰਤਾ
ਹਾਲੇ ਘੀਏ ਨੂੰ ਅਸੀਂ ਲਾਇਆ ਸੀਗਾ ਨਮਕ। ਆ ਦੇਖੋ, ਇਹ ਪਾਣੀ ਛੱਡਤਾ ਇਹਨਾਂ ਨੇ। ਆ ਦੇਖੋ, ਹੁਣ ਇਹਨਾਂ ਦੇ ਗੋਲੇ ਕਰਕੇ ਮੈਂ ਤੁਹਾਨੂੰ ਦਿਖਾਨੀ ਆ।
ਨਿਚੋੜ।
ਨਿਚੋੜ ਨਿਚੋੜ ਕੇ ਸਾਰੇ ਐ ਨਿਚੋੜ ਨਿਚੋੜ ਕੇ ਇਹਦੇ 'ਚ ਰੱਖੀ ਜਾਊਂਗੀ ਮੈਂ।
ਇਹਦੇ ਨਾਲ ਕਿਵੇਂ ਮਤਲਬ ਪਾਣੀ ਸਾਰਾ ਨਿਕਲ ਜਾਣਾ?
ਸਾਰਾ ਨਿਕਲ ਜਾਂਦਾ ਜਿਹੜਾ ਨਮਕ ਲਾਇਆ ਨਾ ਆਪਾਂ, ਨਮਕ ਪਾਣੀ ਛੱਡ ਦਿੰਦਾ ਨਾ ਫਿਰ।
ਹੂੰ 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 ਮਤਲਬ ਫਿਰ ਉਸ ਤੋਂ ਬਾਅਦ ਮਤਲਬ ਜਿਹੜਾ ਆਪਾਂ ਮਤਲਬ ਇਹਦੇ ਬਣਾਵਾਂਗੇ ਕੋਫਤੇ ਜੇ ਹਨਾ, ਫਰਾਈ ਕਰਾਂਗੇ ਜਦੋਂ।
ਵੀ ਫਿਰ ਵੀ ਉਹਦੇ ਢਿੱਲੇ ਢਿੱਲੇ ਜਿਹੇ ਨਹੀਂ ਰਹਿਣਗੇ, ਮਤਲਬ ਖਿਲਰਨਗੇ ਨਹੀਂ, ਬੜੇ ਬੜੇ ਸੋਹਣੇ ਬਣਨਗੇ ਇਹ।
ਓਕੇ
ਇਸ ਕਰਕੇ ਇਹਨਾਂ ਦਾ ਮਤਲਬ ਪਾਣੀ ਨਿਚੋੜ ਲੈਂਦਾ ਆਪਾਂ ਪਹਿਲਾਂ।
ਲਓ ਵੀ ਮਿੱਤਰੋ, ਇੱਧਰ ਵੀ ਚੈੱਕ ਕਰ ਲਓ, ਇੱਧਰ ਆਪਣੇ ਫਿੰਗਰ ਪਨੀਰ ਵਾਲੇ ਤੇ ਨਾਲ ਫਿੰਗਰ ਆਲੂ ਵਾਲੇ ਹਾਫ ਕੁੱਕ ਰੈਡੀ ਨੇ। ਬਾਕੀ ਜਦੋਂ ਮੰਮੀ ਉਹਨੇ ਆ ਜਾਣਗੇ ਫਿਰ ਉਦੋਂ ਕਰ ਦਾਂਗੇ ਫਰਾਈ। ਬਾਕੀ ਸਬਜ਼ੀ ਵਾਲਾ ਵੀ ਰੈਡੀ ਆ।
ਇੱਧਰ ਏਕੂ ਖਾ ਰਿਹਾ ਹਾਫ ਕੁੱਕ ਵਾਲੇ, ਏਕੂ ਈਟਿੰਗ।
ਇੱਕ ਇੱਕ ਡੋਗੀ ਓ ਡੋਗੀ ਨੋ। ਮਿੱਤਰੋ ਚੈੱਕ ਕਰੋ, ਇਹਨਾਂ ਨੇ ਪਾਣੀ ਲਿਆ ਨਿਚੋੜ ਜਿਹੜੇ ਮਤਲਬ।
ਇਹ 'ਚ ਆਪਾਂ ਨੇ ਨਮਕ ਨਹੀਂ ਪਾਉਣਾ ਹੁਣ।
ਅੱਛਾ, ਨਮਕ ਐਡ ਨਹੀਂ ਕਰਨਾ,
ਨਾ, ਨਮਕ ਪਾਣੀ ਦੁਬਾਰਾ ਛੱਡ ਦੂਗਾ।
ਇਸ ਕਰਕੇ ਗਰਮ ਮਸਾਲਾ,
ਅਸੀਂ ਇਹ 'ਚ ਥੋੜ੍ਹਾ ਜਿਹਾ ਗਰਮ ਮਸਾਲਾ, ਹਲਦੀ,
ਠੀਕ ਹੈ, ਓਕੇ,
ਥੋੜ੍ਹਾ ਜਿਹਾ ਧਨੀਆ ਪਾਊਡਰ,
ਥੋੜਾ ਜਿਹਾ ਧਨੀਆ ਪਾਊਡਰ।
क्या ਬਾਤ ਹੈ, क्या ਬਾਤ ਹੈ।
ਥੋੜ੍ਹਾ ਜਿਹਾ ਜੀਰਾ ਪਾਊਡਰ।
ਇੱਕ ਚੀਜ਼ ਦੇਖੋ ਮਿੱਤਰੋ, ਸਿਰੇ ਤੋਂ ਲੈ ਕੇ ਸਿਰੇ ਤੱਕ ਖਾਣ ਪੀਣ ਵਾਲੀਆਂ ਚੀਜ਼ਾਂ ਨੇ। ਇਤਨੀ ਖੁਸ਼ੀ, ਇਤਨੀ ਖੁਸ਼ੀ ਹੋ ਰਹੀ ਹੈ ਅੱਜ ਤੋਂ, ਹੈ ਕਿਉਂ ਹੋ ਰਹੀ ਹੈ?
ਇਹਦੇ ਵਿੱਚ ਪਾਓ ਹਰਾ ਧਨੀਆ।
ਹਰਾ ਧਨੀਆ ਬਰੀਕ ਕੱਟਿਆ ਹੋਇਆ।
ਵਾਓ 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 ਵਾਓ। ਉਹ ਵੀ ਦੋਸਤੋ ਦੇਖੀ ਜਾਓ ਤੇ ਘਰੇ ਟਰਾਈ ਜ਼ਰੂਰ ਕਰਿਓ। ਮਤਲਬ ਬਣਾਉਣ ਦਾ ਪ੍ਰੋਸੈਸ ਸਾਰਿਆਂ ਦਾ ਸੇਮ ਹੀ ਹੁੰਦਾ, ਮਤਲਬ ਕੁਛ ਕੁ ਲੋਕ ਮਤਲਬ ਇੱਦਾਂ ਹੁੰਦਾ ਕਿ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਪਾਉਂਦੇ ਆ ਉਹ ਘੱਟ ਕਈ ਵਾਰ ਸੋਚਦਾ ਚਲੋ ਆਹ ਨਹੀਂ ਪਾਉਂਦੇ ਨਹੀਂ ਪਾਉਂਦੇ, ਬਟ ਇਹਨਾਂ ਚੀਜ਼ਾਂ ਦਾ ਹੀ ਟੇਸਟ ਹੁੰਦਾ ਤੇ ਅਸੀਂ ਵਿੱਚ ਹੋਰ ਵੀ ਬੜੀਆਂ ਚੀਜ਼ਾਂ ਐਡ ਕਰਨੀਆਂ। ਦੇਖੀ ਚੱਲੋ ਤੁਸੀਂ ਅੱਗੇ ਅੱਗੇ।
ਹੁਣ ਇਹਦੇ 'ਚ ਐਡ ਕਰਾਂਗੇ ਬੇਸਨ,
ਅੱਛਾ ਠੀਕ ਹੈ,
ਜਿਹਦੇ ਨਾਲ ਅਸਲੀ ਇਹਨਾਂ ਨੇ ਮਤਲਬ ਪਕੌੜਿਆਂ ਨੇ ਤਲਣ ਵਾਸਤੇ ਤਿਆਰ ਹੋਣਾ। ਇਹ ਅਸਲੀ ਟੈਕਸਚਰ ਹੋਊਗਾ ਇਹਨਾਂ ਦਾ, ਪਕੌੜਿਆਂ ਦਾ।
ਓਕੇ।
ਅਸੀਂ ਇਹਨਾਂ ਨੂੰ ਬਿਲਕੁਲ ਸਖਤ ਰੱਖਣਾ। ਨਮਕ ਤਾਂ ਨਹੀਂ, ਤਾਂ ਨਹੀਂ ਨਮਕ ਪਾਇਆ।
ਬਿਲਕੁਲ ਟਾਈਟ ਬਣਾਉਣੇ ਨੇ ਅਸੀਂ ਇਹ, ਤਾਂ ਅਸੀਂ ਇਹ 'ਚ ਨਮਕ ਨਹੀਂ ਐਡ ਕੀਤਾ। ਜੇ ਅਸੀਂ ਇਹ 'ਚ ਨਮਕ ਐਡ ਕਰ ਲੈਂਦੇ ਤੇ ਉਹਦੇ ਫਿਰ ਉਹਦੇ 'ਚ ਫਿਰ ਐਵੇਂ ਹੋਣਾ ਸੀਗਾ, ਫਿਰ ਇਹਨੇ ਦੁਬਾਰਾ ਪਾਣੀ ਛੱਡ ਦੇਣਾ ਸੀਗਾ।
ਵੀ ਕਿਉਂ ਕਹਿੰਦੇ ਓਕੇ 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 ਓਕੇ।
ਹੁਣ ਇਸ ਕਰਕੇ ਹੁਣ ਇਸ 'ਚ ਅਸੀਂ ਨਮਕ ਨਹੀਂ ਐਡ ਕੀਤਾ। ਦੇਖੋ ਕਿੰਨਾ ਵਧੀਆ ਹੋ ਗਿਆ ਇਹ।
ਇਹਨੂੰ ਚੰਗੀ ਤਰ੍ਹਾਂ ਮਤਲਬ ਮਿਕਸ ਕਰਨਾ ਹੈ।
ਮਿਕਸ ਕਰ ਲੈਣਾ ਚੰਗੀ ਤਰ੍ਹਾਂ ਹੱਥ ਨਾਲ।
ਠੀਕ ਹੈ ਠੀਕ ਹੈ ਠੀਕ ਹੈ।
ਕਰਾਂਗੇ ਆਪਾਂ ਜੀਰਾ, ਉਸ ਤੋਂ ਬਾਅਦ ਐਡ ਕਰਾਂਗੇ ਆਪਣੇ ਪਿਆਜ਼।
ਪਿਆਜ਼ ਮਿੱਤਰੋ ਮਤਲਬ ਜ਼ਿਆਦਾ ਬਰੀਕ ਨਾ ਕੱਟਿਓ, ਹਲਕੇ ਹਲਕੇ ਮੋਟੇ ਮੋਟੇ ਜਿਹੇ ਰੱਖਿਓ, ਕਿਉਂਕਿ ਇਹ ਚੀਜ਼ਾਂ ਦਾ ਟੇਸਟ ਆਉਣਾ ਵਿੱਚ।
ਐਡ ਕਰਤੀ ਆਪਾਂ ਇਹਦੇ ਵਿੱਚ ਦਾਲਚੀਨੀ, ਇਲਾਇਚੀ ਮੋਟੀ।
ਮਿੱਤਰੋ ਇਹ ਟੇਸਟ ਵਾਸਤੇ ਪਾਈ ਆ ਆਪਾਂ ਵੱਡੀ ਇਲਾਇਚੀ ਪਾਈ ਆ ਤੇ ਵਿੱਚ ਪਾਈ ਆਪਾਂ ਦਾਲਚੀਨੀ, ਇਹਦਾ ਵੀ ਅਲੱਗ ਸਵਾਦ ਆ। ਤੇ ਇਹ ਚੀਜ਼ਾਂ ਰੈਸਪੀ 'ਚ ਐਡ ਜ਼ਰੂਰ ਕਰਿਓ, ਤੁਹਾਨੂੰ ਅਲੱਗ ਟੇਸਟ ਦੇਖਣ ਨੂੰ ਮਿਲੂਗਾ। ਉਸ ਤੋਂ ਬਾਅਦ ਪਾ ਰਿਹਾ ਵਿੱਚ ਲਸਣ, ਉਹ ਵੀ ਬਿਨਾਂ ਕੱਟਿਆ ਹੋਇਆ। ਤੇ ਉਸ ਤੋਂ ਬਾਅਦ ਆਪਾਂ ਬਿਨਾਂ ਕੱਟਿਆ ਮਤਲਬ ਜ਼ਿਆਦਾ ਬਰੀਕ ਨਹੀਂ, ਮਤਲਬ ਉਸ ਤੋਂ ਵਿੱਚ ਪਾਇਆ ਆਪਾਂ ਨੇ ਅਦਰਕ। ਕਈ ਜਗ੍ਹਾ ਅਦਰਕ ਵੀ ਕਹਿ ਦਿੰਦੇ ਨੇ, ਪਰ ਅਦਰਕ ਹੁੰਦਾ, ਇਹ ਆਪਣੀ ਆਪਣੀ ਲੈਂਗੁਏਜ ਆ।
ਇਹਦੇ 'ਚ ਐਡ ਕਰਨੀ ਆਪਾਂ ਛੋਟੀ ਇਲਾਇਚੀ ਵੀ ਟੇਸਟ ਵਾਸਤੇ।
ਕਿਆ ਬਾਤ ਹੈ, ਕਿਆ ਬਾਤ ਹੈ, ਦਾ ਸਿਰਾ ਲੱਗਿਆ ਯਾਰ ਬਾਬਾ। ਇੱਕ ਗੱਲ ਆ, ਇਹ ਰੈਸਪੀ ਮੇਰੇ ਹਿਸਾਬ ਨਾਲ ਜ਼ਿਆਦਾ ਹੀ ਘੈਂਟ ਬਣਨ ਜਾ ਰਹੀ ਹੈ, ਕਿਉਂਕਿ ਅੱਜ ਮੰਮੀ ਡੈਡੀ ਇੱਧਰੋਂ ਆ ਰਹੇ ਨੇ। ਮੀਤ
ਰੱਖ ਲਓ ਇਹ ਕੁਛ
ਆਹ ਕੀ ਹੋ ਰਿਹਾ?
ਹਾਂਜੀ ਕਰ
ਆਜੂ ਵੀ ਹੈ ਕਾਜੂ। ਲੋ ਜੀ ਚੈੱਕ ਕਰੋ ਇੱਧਰ, ਹਾਸੀ ਮਜ਼ਾਕ ਦਾ ਟਾਈਮ ਆ ਇਹ। ਤੇ ਵਿੱਚ ਐਡ ਕਰਦੇ ਮਿੱਤਰੋ ਕਾਜੂ। ਮੀਤ ਆ ਕੀ ਦੇਖ ਰਿਹਾ ਮੈਂ
ਕਾਜੂ
ਸਬਜ਼ੀ ਚ?
ਹੋਰ
ਇਹ ਮਤਲਬ ਅੱਜ ਕਿਵੇਂ ਐਡ ਹੋ ਰਹੇ ਨੇ, ਮਤਲਬ ਕਿਸ ਕੁਛ?
ਇਹ ਮਤਲਬ ਉਹਦੇ ਲਈ ਜਿਹੜੀ ਆਪਣੀ ਗ੍ਰੇਵੀ ਹੋਊਗੀ ਨਾ, ਰੈਸਟੋਰੈਂਟ ਸਟਾਈਲ ਬਣੂਗਾ, ਉਹਦੇ ਲਈ ਆਪਾਂ ਕਾਜੂ ਐਡ ਕੀਤੇ ਨੇ।
ਰੈਸਟੋਰੈਂਟ ਸਟਾਈਲ।
ਹਾਂਜੀ ਹਾਂਜੀ ਮਿੱਤਰੋ, ਤੇ ਇਹ ਉਹਦੇ ਵਾਸਤੇ ਆ। ਜਸਟ ਇੱਕ ਅੱਜ ਜਿਹੜਾ ਵਲੋਗ ਆ ਤੁਹਾਨੂੰ ਨਿਕਲਣ ਲੱਗਾ, ਇਹ ਇੱਕ ਹਾਸ ਹਾਸੇ ਮਜ਼ਾਕ ਆ, ਜਸਟ ਜਸਟ don't mind, ਕਿਉਂਕਿ ਸਾਨੂੰ ਪਤਾ ਵੀ ਸਾਡੇ ਨਾ ਇੱਧਰ ਵਾਲੇ ਮੰਮੀ ਡੈਡੀ ਨਾ ਉੱਧਰ ਵਾਲੇ ਮਾਈਂਡ ਨਹੀਂ ਕਰਦੇ।
ਕਿਡਿੰਗ ਹੈ, ਜਸਟ ਥੋੜਾ ਕਿਡਿੰਗ ਹੈ, ਹਾਸੇ ਮਜ਼ਾਕ ਆ, ਕੋਈ ਉਹ ਨਹੀਂ ਹੈਗਾ ਸੀਰੀਅਸ।
ਬਾਕੀ ਲੋਕਾਂ ਨੂੰ ਮਿਰਚ ਮੁਰਚ ਮਾੜੀ ਮੋਟੀ ਲੜ ਜੇ ਤਾਂ ਉਹ ਗੱਲ ਵੱਖਰੀ ਹੈ, ਉਹ ਗੱਲ ਵੱਖਰੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਹਾਂ ਸਾਡਾ ਸੁਭਾਅ ਸੀ ਆਹੀ।
ਇਹ ਸਾਡਾ ਸਾਡਾ ਕੰਮ ਹੀ ਇਹੀ ਹੈ ਵਲੌਗਿੰਗ 'ਚ, ਸਾਨੂੰ ਮਾੜਾ ਮੋਟਾ ਥੋੜਾ ਬਹੁਤਾ ਮਜ਼ਾਕ ਹਾਸੇ।
ਹਾਂ ਕਿਉਂਕਿ ਲਓ ਜੀ ਉਸ ਤੋਂ ਬਾਅਦ ਕਰਤਾ ਐਡ ਮਿੱਤਰੋ ਵਿੱਚ ਆਪਾਂ ਟਮਾਟਰ।
ਐਡ ਕਰਾਂਗੇ ਆਪਾਂ ਥੋੜਾ ਜਿਹਾ ਨਮਕ।
ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰ ਦੇਣਾ ਥੋੜਾ ਜਿਹਾ ਪਾਣੀ, ਜਿਹਦੇ ਨਾਲ ਸਾਡਾ ਇਹ ਥੋੜਾ ਜਿਹਾ ਭੁੱਜ ਜੇ।
ਪੰਦਰਾਂ ਵੀਹ ਮਿੰਟ ਬਸ।
ਪੰਦਰਾਂ ਵੀਹ ਮਿੰਟ ਲਈ ਕੁੱਕ ਕਰਨਾ ਇਹਨੂੰ ਸਿਰਫ ਅਸੀਂ। ਸਾਡਾ ਹੋ ਰਿਹਾ ਇੱਧਰ ਤੜਕਾ, ਓਨੇ ਨੂੰ ਅਸੀਂ ਇੱਧਰ ਸਾਡਾ ਤੇਲ ਹੋ ਚੱਲਾ ਗਰਮ। ਅਸੀਂ ਆਪਣੇ ਜਿਹੜੇ ਬਣਾਉਣੇ ਨੇ ਕੋਫਤੇ ਲਈ ਕੋਫਤੇ, ਉਹ ਅਸੀਂ ਬਣਾ ਕੇ ਪਾ ਰਹੇ ਹਾਂ ਵਿੱਚ। ਅਸੀਂ ਪਾ ਤੇ ਤੇਲ, ਗਰਮ ਤੇਲ ਦੇ ਵਿੱਚ ਕੋਫਤੇ। ਆਹ ਦੇਖੋ ਜੀ, ਕੁੱਕ ਹੋ ਰਹੇ ਨੇ ਗੋਲ ਗੋਲ ਬਣਾ ਕੇ ਇਹਨਾਂ ਨੂੰ। ਇਹਨਾਂ ਦੀ ਸ਼ੇਪ ਬਿਲਕੁਲ ਗੋਲ, ਜਿੱਦਾਂ ਆਪਾਂ ਬੋਲਾਂ ਬਣਾਉਂਦੇ ਆ ਉਹ ਚੀਜ਼ ਬਣਾਉਣੀ ਹੈ। ਤੇ ਫਿਰ ਇਹਦੇ ਨਾਲ ਮਤਲਬ ਜਿਹੜਾ ਮਤਲਬ ਆਪਣੀ ਸਬਜ਼ੀ ਦੇ ਵਿੱਚ ਇਹਨਾਂ ਦਾ ਮਤਲਬ ਲੁੱਕ ਆਊਗੀ, ਬਹੁਤ ਸੋਹਣੀ ਲੱਗੂਗੀ। ਆ ਲਓ ਜੀ, ਅਸੀਂ ਐਡ ਕਰਤੇ ਵਿੱਚ ਕੋਫਤੇ, ਸਾਡੇ ਹੋ ਰਹੇ ਨੇ ਫਰਾਈ। ਇੱਧਰ ਸਾਡਾ ਹੋ ਰਿਹਾ ਤੜਕਾ ਤਿਆਰ। ਜਿੰਨੇ ਨੂੰ ਸਾਡਾ ਤੜਕਾ ਕੁੱਕ ਹੋਣਾ, ਓਨੇ ਨੂੰ ਸਾਡੇ ਕੋਫਤੇ ਰੈਡੀ ਹੋ ਜਾਣਗੇ। ਇਹ ਗ੍ਰੇਵੀ ਨੂੰ ਅਸੀਂ ਮਿਕਸ ਹਲੇ ਮਿਕਸੀ 'ਚ ਕਰਨਾ ਹੈ ਗ੍ਰੈਂਡ। ਇਹ ਅਸੀਂ ਥੋੜਾ ਜਿਹਾ ਐਵੇਂ ਕਰ ਲਿਆ ਪਹਿਲਾਂ ਇਹਨੂੰ ਕੁੱਕ ਕਰਕੇ, ਫਿਰ ਅਸੀਂ ਇਹਨੂੰ ਮਿਕਸੀ 'ਚ ਕਰੂੰਗੇ ਗ੍ਰੈਂਡ। ਇੰਨੇ ਨੂੰ ਸਾਡੇ ਹੋ ਜਾਣੇ ਨੇ ਕੋਫਤੇ ਰੈਡੀ। ਆ ਲਓ ਜੀ, ਸਾਡੇ ਕੋਫਤੇ ਹੋ ਗਏ ਫਰਾਈ। ਇਹਨਾਂ ਨੂੰ ਅਸੀਂ ਕੱਢ ਰਹੇ ਹਾਂ ਇੱਕ ਪਲੇਟ ਦੇ ਵਿੱਚ। ਐਂਡ ਦੇਖੋ ਇਹਨਾਂ ਦੀ ਲੁੱਕ ਦੇਖੋ, ਬਿਲਕੁਲ ਬੋਲ ਵਾਂਗੂ ਬਣਾਏ ਨੇ ਅਸੀਂ। ਇਹਨਾਂ ਦੀ ਸ਼ੇਪ ਦੇਖੋ, ਬਿਲਕੁਲ ਗੋਲ ਹੈ। ਆ ਦੇਖੋ, ਤੁਸੀਂ ਦੇਖ ਸਕਦੇ ਹੋ। ਇੱਧਰ ਸਾਡਾ ਤੜਕਾ ਵੀ ਆਲਰੇਡੀ ਮੇਰੇ ਹਿਸਾਬ ਨਾਲ ਹੋ ਗਿਆ ਕੁੱਕ। ਹੁਣ ਅਸੀਂ ਇਹਦੀ ਫਲੇਮ ਕਰ ਦਿੰਨੇ ਆ ਬੰਦ।
ਠੰਡਾ।
ਇਹਨਾਂ ਨੂੰ ਥੋੜੀ ਦੇਰ ਲਈ ਰੱਖਣਾ ਸੀ ਠੰਡਾ। ਜਿੰਨੇ ਨੂੰ ਠੰਡਾ ਹੋਊਗਾ, ਓਨੇ ਨੂੰ ਕੋਫਤੇ ਰੈਡੀ ਹੋ ਜਾਣੇ ਨੇ। ਠੰਡਾ ਹੋਣ ਤੋਂ ਬਾਅਦ ਇਹਨੂੰ ਅਸੀਂ ਮਿਕਸੀ 'ਚ ਕਰ ਲੈਣਾ ਗ੍ਰੈਂਡ। ਕੌਲੀ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਣਾ ਥੋੜਾ ਜਿਹਾ ਗਰਮ ਮਸਾਲਾ, ਥੋੜੀ ਜੀ ਹਲਦੀ, ਥੋੜਾ ਜਿਹਾ ਨਮਕ ਤੇ ਥੋੜੀ ਜੀ ਕਸ਼ਮੀਰੀ ਮਿਰਚ।
ਇਹ ਬਣਾ ਕੀ ਰਹੇ ਹੋ ਮਤਲਬ ਹੁਣ ਹੈ? ਮੈਂ ਕੀ ਪੁੱਛ ਰਿਹਾ ਤੈਨੂੰ, ਇਹ ਬਣਾ ਕੀ ਰਹੇ ਹੋ ਤੁਸੀਂ?
ਹਾਂਜੀ,
ਢਾਬਾ ਸਟਾਈਲ।
ਇਹ ਢਾਬਾ ਸਟਾਈਲ।
ਤੈਨੂੰ ਢਾਬਾ ਨਾ ਖੋਲ ਕੇ ਦੇ ਦਈਏ।
ਹੋਰ ਹੋਰ ਮੈਂ ਖੋਲਣ ਦਾ ਸੋਚ ਹੀ ਰਹੀ ਹਾਂ, ਮੈਨੂੰ ਜਗ੍ਹਾ ਨਹੀਂ ਮਿਲ ਰਹੀ ਵਧੀਆ ਖੋਲਣ ਨੂੰ ਕਿਤੇ।
ਮਿੱਤਰੋ, ਮੈਨੂੰ ਲੱਗਦਾ
ਇਹ 'ਚ ਪਾਣਾ ਥੋੜਾ ਜਿਹਾ ਪਾਣੀ।
ਤੁਹਾਨੂੰ ਸੱਸ ਨੂੰਹ ਦਾ ਢਾਬਾ। ਲਓ ਜੀ ਮਿੱਤਰੋ, ਇੱਧਰ ਆਪਣੇ ਕੋਫਤੇ ਵੀ ਰੈਡੀ ਨੇ, ਨਾਲ ਦੇ ਨਾਲ ਲੁੱਕ ਚੈੱਕ ਕਰ ਲਓ।
ਆ ਲਓ ਜੀ, ਘੋਲਤਾ ਸਾਰਾ।
ਇੱਧਰ ਨਾਲ ਫਰਾਈ ਵੀ ਹੋਈ ਜਾਂਦੇ ਨੇ। ਉਹ ਜਿਹੜੇ ਕੋਫਤੇ ਆਪਾਂ ਕੱਢੇ ਸੀ, ਉਹਨਾਂ ਨੂੰ ਡਬਲ ਫਰਾਈ ਲੱਗਿਆ ਕਰਨ, ਕਿਉਂਕਿ ਇਹ ਥੋੜੇ ਸਖਤ ਜੇ ਹੋ ਜਾਣ ਵਿੱਚੋਂ, ਮਤਲਬ ਨਰਮ ਨਰਮ ਜੇ, ਜਿਵੇਂ ਮਤਲਬ ਕੱਚੇ ਨਾ ਰਹਿਣ, ਤਾਂ ਕਰਕੇ ਆਪਾਂ ਡਬਲ ਲੱਗਿਆ ਫਰਾਈ ਕਰਨ। ਤੇ ਤੁਸੀਂ ਡਬਲ ਫਰਾਈ ਕਰ ਸਕਦੇ ਹੋ, ਬਾਕੀ ਤੁਹਾਨੂੰ ਜਿਵੇਂ ਠੀਕ ਲੱਗੇ ਤੁਸੀਂ ਆਪਣੀ ਰੈਸਪੀ ਉਸਦੇ ਅਕੋਰਡਿੰਗ ਬਣਾ ਸਕਦੇ ਹੋ। ਤੇ ਇੱਧਰ ਮੀਤ ਲੱਗੀ ਹੋਈ ਆ ਗ੍ਰੇਵੀ ਤਿਆਰ ਕਰਨ ਮਿੱਤਰੋ, ਜਿਹਦੇ ਛੋਟੀ ਇਲਾਇਚੀ, ਵੱਡੀ ਇਲਾਇਚੀ, ਕੜੀ ਪੱਤਾ ਨਾ, ਕੜੀ ਪੱਤਾ ਨਹੀਂ, ਕੜੀ ਪੱਤਾ ਵੀ, ਕੜੀ ਪੱਤਾ ਵੀ ਤੇ ਨਾਲ ਆਪਣੇ ਦਾਲਚੀਨੀ,
ਕੜੀ ਪੱਤਾ।
ਦਾਲਚੀਨੀ।
ਨਾਲ ਕਾਜੂ। ਤੇ ਮਿੱਤਰੋ
ਹੁਣ ਆਪਾਂ ਇੱਕ ਇਹਦੇ ਚੋਂ ਨਾ ਮਤਲਬ ਜਿਹੜੀ ਮੋਟੀ ਇਲਾਇਚੀ ਹੈ, ਇਹ ਕੱਢ ਦੇਣੀ ਹੈ ਆਪਾਂ।
ਯਾਰ ਮੈਂ ਇੱਕ ਚੀਜ਼ ਤੁਹਾਨੂੰ ਦੱਸਦਾ ਵੀਰ। ਅੱਛਾ, ਕੱਢ ਦੇਣੀ ਇਹ,
ਇਹ ਮਿਕਸ ਨਹੀਂ, ਪੀਸਣੀ ਨਹੀਂ ਇਹਦੇ 'ਚ, ਇਹਨੂੰ ਰਿਮੂਵ ਕਰ ਦੇਣਾ ਵਿੱਚੋਂ
ਉਹ ਰੀਜ਼ਨ ਕਿਉਂ, ਕੁਝ ਪਤਾ ਇਹਦਾ ਮਤਲਬ? ਅੱਛਾ, ਇਹਨੂੰ ਪੀਸੀ ਦਾ ਨਹੀਂ ਹੁੰਦਾ ਨਾ।
ਵਿੱਚ ਬਸ ਟੇਸਟ ਲਈ ਇਹਦਾ ਜਿਹੜਾ ਟੇਸਟ ਆਉਣਾ ਤੜਕੇ 'ਚ ਆ ਗਿਆ ਪਹਿਲਾਂ ਹੀ।
ਓਕੇ, ਉਹ ਆ ਗਿਆ। ਅੱਛਾ, ਮੈਨੂੰ ਇੱਕ ਚੀਜ਼, ਮੈਂ ਇੱਕ ਚੀਜ਼ ਦੇਖੀ ਹੈ, ਜਿਵੇਂ ਆਹ ਤੁਸੀਂ ਪੇਸਟ ਉਹ ਕਰ ਰਹੇ ਹੋ ਨਾ, ਸੇਮ ਇਦਾਂ ਮਤਲਬ ਹੋਟਲਾਂ 'ਚ ਬਣਾਉਂਦੇ ਨੇ ਐਨ, ਤੇ ਗ੍ਰੇਵੀ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਖਤਰਨਾਕ ਚੀਜ਼, ਉਹ ਚੀਜ਼ ਬਣਦੀ ਹੈ ਯਾਰ ਇਹ, ਹਨਾ?
ਹਾਂਜੀ, ਬਹੁਤ ਵਧੀਆ। ਹਾਂ, ਫਿਰ ਉਹੀ ਬਣਾ ਰਹੇ ਨਾ ਅਸੀਂ ਵੀ ਖਤਰਨਾਕ ਹੀ, ਮਤਲਬ ਅਸੀਂ ਖਤਰਨਾਕ ਹੀ ਬਣਾ ਰਹੇ ਹਾਂ।
ਕਿਆ ਬਾਤ ਹੈ ਬਾਈ। ਤੇ ਇੱਧਰ ਮਿੱਤਰੋ ਕੋਫਤੇ ਫਰਾਈ ਹੋ ਜਾ ਰਹੇ, ਨਾਲ ਨਾਲ ਇੱਧਰ ਗ੍ਰੇਵੀ ਦਾ ਤਿਆਰ ਹੋ ਜਾਂਦਾ ਮਸਾਲਾ। ਤੇ ਸੇਮ ਮਿੱਤਰੋ ਰੈਸਟੋਰੈਂਟ ਦੇ ਜਿਵੇਂ ਫਾਈਵ ਸਟਾਰ ਹੋਟਲ ਦੇ ਵਿੱਚ ਤੁਸੀਂ ਬਹਿ ਕੇ ਖਾਓਗੇ, ਉਹੀ ਚੀਜ਼ ਤੁਸੀਂ ਘਰੇ ਬਣਾ ਕੇ ਖਾਓ, ਕੋਈ ਜ਼ਿਆਦਾ ਨਹੀਂ। ਜਿਵੇਂ ਆਪਾਂ ਸਬਜ਼ੀ ਨਾਰਮਲ ਬਣਾਉਂਦੇ ਉਵੇਂ ਆ, ਬਸ ਦੋ ਤਿੰਨ ਚੀਜ਼ਾਂ ਵਿੱਚ ਐਡ ਕਰਨੀਆਂ ਨੇ ਤੇ ਬਣਾਉਣ ਦਾ ਜਿਹੜਾ ਪ੍ਰੋਸੈਸ ਆ ਥੋੜ੍ਹਾ ਜਿਹਾ ਤੁਸੀਂ ਉਹ ਚੇਂਜ ਕਰ ਲਿਓ ਤੇ ਬਣ ਗਈ ਗੱਲ। ਬਸ ਆਪਾਂ ਨੂੰ ਇਹੀ ਚਾਹੀਦਾ ਹੁੰਦਾ ਕਿ ਆਪਾਂ ਨੂੰ ਸੇਮ ਹੋਟਲ ਵਰਗਾ ਆਪਾਂ ਨੂੰ ਸਵਾਦ ਚਾਹੀਦਾ ਜਿਵੇਂ, ਹੈ ਨਾ? ਤੇ ਚਾਹੀਦਾ ਵਿੱਚ ਕੀ ਆ, ਦੋ ਚਾਰ ਚੀਜ਼ਾਂ ਪਾਣੀਆਂ ਨੇ, ਬਣਾਉਣ ਦਾ ਤਰੀਕਾ ਚੇਂਜ ਕਰੋ ਤੇ ਘਰੇ ਆਪਣੇ ਸਵਾਦਿਸ਼ਟ ਤੇ ਵਧੀਆ ਜਿਵੇਂ ਹੋਟਲਾਂ ਵਰਗੀ ਚੀਜ਼ ਬਣਾਏ ਖਾਓ। ਕਿਉਂਕਿ ਮੈਂ ਕਾਫੀ ਵਾਰ ਮੈਂ ਖਾਧੇ ਨੇ ਮਲਾਈ ਕੋਫਤੇ, ਉਹਨਾਂ ਦੀ ਗ੍ਰੇਵੀ ਨਾ ਮਨ ਬੜੀ ਖਤਰਨਾਕ ਹੁੰਦੀ ਹੈ ਯਾਰ, ਹਨਾ?
ਆਹ ਦੇਖ,
ਜਿਵੇਂ ਕਿ ਅੱਛਾ ਲੋ ਮਿੱਤਰੋ, ਤੁਸੀਂ ਚੈੱਕ ਕਰੋ, ਜਿਹੜੇ ਵਿੱਚ ਕਾਜੂ ਪਾਏ ਨੇ ਨਾ, ਉਹਨਾਂ ਦਾ ਤਾਂ ਅਲੱਗ ਹੀ ਟੇਸਟ ਆਣਾ। ਜਿਹੜਾ ਇਹਨਾਂ ਨੇ ਮਟੀਰੀਅਲ ਹੋਰ ਪਾਇਆ ਉਹ ਉਹ ਵੀ ਸਿਰਾ ਹੀ ਗੱਲਬਾਤ ਆ।
ਬਾਊਲ ਦੇ ਵਿੱਚ ਇਹਨੂੰ ਕੱਢ ਲਾਂਗੇ ਸਾਰੇ।
ਲੋ ਜੀ, ਇੱਧਰ ਆਪਣੇ ਕੋਫਤੇ ਵੀ ਆ ਰਹੇ ਨੇ ਬਾਹਰ ਨੂੰ ਫੁੱਲ ਫਰਾਈ ਹੋ ਕੇ, ਤੇ ਆ ਰਹਿ ਗਏ, ਇਹ ਵੀ ਹੁਣ ਫੁੱਲ ਫਰਾਈ ਹੋ ਜਾਣਗੇ। ਇਸ ਤੋਂ ਬਾਅਦ ਇੱਧਰ ਗ੍ਰੇਵੀ ਰੈਡੀ ਹੈ, ਨਾਲ ਦੀ ਨਾਲ ਮੀਤ ਲੱਗੀ ਹੋਈ ਹੈ, ਨਾਲ ਨਾਲ ਮੰਮੀ ਲੱਗੇ ਹੋਏ ਨੇ, ਦੋਵੇਂ ਜਣੇ ਲੱਗੇ ਹੋਏ ਨੇ ਬਾਈ ਤਿਆਰੀ ਕਰਨ। ਤੇ ਬਾਕੀ ਇਹ ਵੀ ਤੁਹਾਨੂੰ ਦਿਖਾਈ ਦਿੱਤਾ ਹੈ, ਆਪਣਾ ਸਾਰਾ ਮਟੀਰੀਅਲ ਰੈਡੀ ਆ। ਲੋ ਜੀ, ਕਰੋ ਤਿਆਰ ਫਿਰ, ਠੀਕ ਹੈ। ਲੋ ਵੀ ਮਿੱਤਰੋ, ਤੜਕੇ ਵਾਸਤੇ ਜਿਹੜਾ ਮਟੀਰੀਅਲ ਆ ਗ੍ਰੇਵੀ ਵਾਲਾ ਰੈਡੀ ਆ। ਲੋ ਜੀ ਮਿੱਤਰੋ, ਕਰੋ ਫਾਈਨਲ ਲੁੱਕ ਚੈੱਕ ਫਿਰ। ਗਰਮ ਨੇ ਬਸ। ਇਸ ਤੋਂ ਬਾਅਦ ਹੁਣ ਸਿੱਧੀ ਬਣ ਜਾਣੀ ਸਬਜ਼ੀਆਂ ਨੂੰ ਕਿ ਹਲੇ ਹੋਰ ਵੀ ਕੋਈ? ਤੇ ਮਿੱਤਰੋ ਇੱਕ ਗੱਲ ਆ, ਜਿਹੜੀ ਚੀਜ਼ ਇਹ ਬਣਾ ਦੇਣ ਫਿਰ ਇੱਕ ਵਾਰ ਤਾਂ ਉਂਗਲਾਂ ਚਟਾ ਦਿੰਦੇ ਨੇ, ਐਨ ਐਂਡ ਗੱਲਬਾਤ ਕਰਾ ਦਿੰਦੇ ਨੇ। ਤੇ ਬਣਾਉਣ ਦਾ ਤਰੀਕਾ ਹੀ ਬੜਾ ਬਦਲਦਾ ਜਾਂਦਾ ਅੱਜ ਕੱਲ੍ਹ, ਸਿਰਾ ਹੀ ਕਰਾਈ ਜਾਂਦੇ ਨੇ, ਹਨਾ ਮਨ? ਇੱਧਰ ਮੰਮੀ ਤੇ ਇੱਧਰ ਮੀਤ, ਦੋਨੋਂ ਜਣੀਆਂ ਇਹ ਬਸ।
ਅਸੀਂ ਬਸ ਢਾਬੇ ਖੋਲਣ ਦਾ ਸੋਚ ਹੀ ਰਹੇ ਹਾਂ, ਬਸ ਸਾਨੂੰ ਪ੍ਰੋਪਰ ਉਹ ਲੋਕੇਸ਼ਨ ਨਹੀਂ ਮਿਲ ਰਹੀ ਅਸੀਂ ਕਿੱਥੇ ਖੋਲੀਏ।
ਅੱਛਾ, ਓਕੇ,
ਅਸੀਂ ਤਾਂ ਉਹਨੂੰ ਕਦੋਂ ਦਾ ਖੋਲ ਲੈਣਾ ਨਾ, ਅਸੀਂ ਨਹੀਂ ਹਟਦੇ।
ਮਤਲਬ ਹਟਦੇ ਨਹੀਂ। ਫਰਿੱਜ ਔਨ ਕਰ ਦਿਓ ਦੁਬਾਰਾ, ਠੀਕ ਆ। ਤੇ ਮਿੱਤਰੋ ਬਾਕੀ ਚੈੱਕ ਕਰ ਲਓ ਤੇ ਆਪਣੇ ਘਰੇ ਜ਼ਰੂਰ ਰੈਸਪੀ ਤਿਆਰ ਕਰਿਓ, ਇਹ ਵਾਲੀ ਜ਼ਰੂਰ ਖਾਇਓ, ਇੱਕ ਵਾਰ ਟਰਾਈ ਜ਼ਰੂਰ ਕਰਿਓ ਬਣਾਉਣ ਦਾ ਤਰੀਕਾ ਤੇ ਵਿੱਚ ਜਿਹੜਾ ਆਪਣੇ ਜਿਹੜੇ ਵੀ ਸਮਾਨ ਆਪਾਂ ਪਾਇਆ ਅਲੱਗ-ਅਲੱਗ, ਉਹ ਚੀਜ਼ਾਂ ਪਾਇਓ ਤੇ ਟੇਸਟ ਜ਼ਰੂਰ ਟਰਾਈ ਕਰਿਓ, ਕਿਉਂਕਿ ਜਿਹੜਾ ਟੇਸਟ ਆ ਉਹ ਡਿਫਰੈਂਟ ਆ, same like five star hotel ਵਾਂਗੂ ਆ। ਤੇ ਜ਼ਰੂਰ ਟਰਾਈ ਕਰਿਓ ਰੈਸਪੀ ਨੂੰ ਤੇ ਮਿਲਦੇ ਆ ਅੱਗੇ ਤਿਆਰ ਕਰਨ ਫਿਰ।
ਥੋੜਾ ਜਿਹਾ ਤੜਕੇ ਲਈ ਪਾ ਲਿਆ ਤੇਲ। ਅਸੀਂ ਪਾਣਾ ਤਾਂ ਇਹਦੇ 'ਚ ਪਾਣਾ ਸੀਗਾ ਮੱਖਣ, ਮੱਖਣ ਹੈ ਨਹੀਂ ਐਕਚੁਅਲੀ ਸਾਡੇ ਕੋਲ ਇਸ ਟਾਈਮ, ਇਸ ਕਰਕੇ ਅਸੀਂ ਥੋੜਾ ਜਿਹਾ ਪਾਉਂਗੇ ਇਹਦੇ 'ਚ ਦੇਸੀ ਘੀ ਤੜਕੇ ਹਾਂਜੀ, ਤੇ ਹੁਣ ਇਸ 'ਚ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ।
ਓਕੇ, ਠੀਕ ਹੈ। ਓਕੇ, ਮਤਲਬ ਜੀਰਾ ਭੁੰਨਣਾ। ਹੁਣ ਆਪਣੀ ਫਾਈਨਲੀ ਜਿਹੜੀ ਸਬਜ਼ੀ ਆ ਉਹ ਬਣਨ ਲਈ ਤਿਆਰ ਆ ਮਤਲਬ, ਹਨਾ?
ਬਸ ਤਿਆਰ ਹੈ। ਹਾਂਜੀ ਹਾਂਜੀ, ਸਾਰਾ ਕੁਝ ਰੈਡੀ ਆ।
ਠੀਕ ਆ ਜੀ, ਠੀਕ ਆ, ਓਕੇ।
ਜੀਰਾ ਭੁੰਨ ਲਾਂਗੇ ਅਸੀਂ।
ਹੂੰ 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 ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ, ਗੱਲਬਾਤ ਸੇ।
ਸਾਡਾ ਜੀਰਾ ਭੁੱਜ ਜੇ, ਉਸ ਤੋਂ ਬਾਅਦ ਅਸੀਂ ਇਹਦੇ 'ਚ ਐਡ ਕਰਨਾ ਜਿਹੜਾ ਅਸੀਂ ਘੋਲ ਤਿਆਰ ਕੀਤਾ ਸੀਗਾ ਉਹ ਵਾਲਾ,
ਓਕੇ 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 ਵਾਓ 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 ਵਾਓ, ਕਿਆ ਲੁੱਕ ਆ ਰਹੀ ਬੱਬੇ, ਚੈੱਕ ਕਰੋ। ਇਹ ਅੰਦਾਜ਼ ਨੇ ਬੱਬੇ ਇਹਨਾਂ ਦੇ ਬਣਾਉਣ ਦੇ ਤੇ ਰੈਸਪੀ ਆ ਨਵੇਂ ਤਰੀਕੇ ਦੀ, ਟਰਾਈ ਕਰਿਓ ਘਰੇ, ਜ਼ਰੂਰ ਟਰਾਈ ਕਰੋ।
ਹੁਣ ਪਾਵਾਂਗੇ ਆ ਗ੍ਰੇਵੀ।
ਲਓ ਜੀ, ਇਸ ਤੋਂ ਬਾਅਦ ਵਾਰੀ ਆ ਗਈ ਮੇਰੇ ਦੋਸਤੋ, ਗ੍ਰੇਵੀ ਇਹਨਾਂ ਨੇ ਤਿਆਰ ਕੀਤੀ ਆ।
ਜਿਹੜੀ ਆਪਾਂ ਗ੍ਰੇਵੀ ਕੀਤੀ ਸੀਗੀ ਤਿਆਰ, ਇਹਨੂੰ ਹੁਣ ਅਸੀਂ ਕਰਾਂਗੇ ਇਹਦੇ ਐਡ।
ਬਿਲਕੁਲ ਜੀ ਬਿਲਕੁਲ, ਕਿਆ ਬਾਤ ਹੈ, ਕਿਆ ਬਾਤ ਹੈ। ਲੋ ਜੀ, ਚੈੱਕ ਕਰੋ ਮਿੱਤਰੋ, ਆਂਦੀ ਆ ਲੁੱਕ ਜਮੀ ਦੇਖੋ ਰੈਸਟੋਰੈਂਟ ਤੇ ਹੋਟਲਾਂ ਵਰਗੀ। ਕੁਝ ਵੀ ਨਹੀਂ ਹੈ, ਬਣਾਉਣ ਦਾ ਤਰੀਕਾ ਤੇ ਦੋ ਚਾਰ ਚੀਜ਼ਾਂ ਵਿੱਚ ਜਿਹੜੀ ਤਰੀਕੇ ਨਾਲ ਐਡ ਕਰਨੀ ਆ ਉਹ ਨੇ, ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈ। ਤੇ ਤੁਸੀਂ ਇਹਨੂੰ ਤਰੀਕੇ ਨਾਲ ਬਣਾਓ ਘਰੇ ਤੇ ਆਪਣੇ ਘਰੇ ਵਧੀਆ ਘੈਂਟ ਰੈਸਪੀ ਬਣਾ ਕੇ ਖਾਓ। ਦੇਖੋ, ਕਿਉਂਕਿ ਬਣਾਉਣ ਦਾ ਤਰੀਕਾ ਹੀ ਸਭ ਤੋਂ ਬੈਸਟ ਹੁੰਦਾ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਨਾ ਯਾਰ ਹੋਟਲਾਂ 'ਚ ਕਿੰਨੀ ਸਵਾਦ ਬਣਦੀ ਆ, ਆਪਣੇ ਤੋਂ ਘਰੇ ਬਣਦੀ, ਬਣਾਉਣ ਦਾ ਤਰੀਕਾ ਹੋਣਾ ਚਾਹੀਦਾ। ਕੁਝ ਵੀ ਨਹੀਂ ਹੈ, ਬਣ ਸਭ ਕੁਝ ਬਣ ਜਾਂਦਾ।
ਬਣ ਜਾਂਦਾ, ਸਭ ਕੁਝ ਬਣ ਜਾਂਦਾ।
ਤੁਹਾਨੂੰ ਕੱਲ ਵੀ ਵੀਡੀਓ 'ਚ ਦੱਸਿਆ ਸੀਗਾ ਜਿਹੜੇ ਆਪਣੇ ਬੇਸਣ ਦਾ ਇਹਨਾਂ ਨੇ ਬਣਾਏ ਸੀਗੇ ਪੇੜੇ, ਕਿਉਂਕਿ ਉਹ ਬੇਸਣ ਜਿਹੜੇ ਹੈ ਨਾ ਮੰਨ ਕਿ ਪੰਜ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਪੇੜੇ ਮਿਲਦੇ ਨੇ, ਜਿਹੜੇ ਆਪਾਂ ਘਰੇ ਆਪਾਂ ਸੌ ਰੁਪਏ ਦੇ ਵਿੱਚ ਬਣਾ ਛੱਡੇ ਹੈ ਨਾ। ਤੇ ਉਸ ਤੋਂ ਬਾਅਦ ਹੁਣ ਨੈਕਸਟ ਵਾਰੀ ਆ ਗਈ ਮਿੱਤਰੋ, ਮੇਰੇ ਹਿਸਾਬ ਨਾਲ ਇਹਨਾਂ ਨੇ ਜਿਹੜਾ ਆ ਕੋਫਤੇ ਜਿਹ 'ਚ ਨਿਚੋੜੇ ਸੀਗੇ ਜਿਹੜਾ।
ਇਹ ਪਾਣੀ ਵੀ ਅਸੀਂ ਯੂਜ਼ ਕਰਾਂਗੇ, ਇਹਨੂੰ ਅਸੀਂ ਡੋਲਿਆ ਨਹੀਂ।
ਅੱਛਾ
ਜਦੋਂ ਅਸੀਂ ਆਪਣੀ ਤਰੀ ਦੇ ਵਿੱਚ ਗ੍ਰੇਵੀ ਬਣਾਉਣ ਵਾਸਤੇ ਇਹ ਜਿਹੜਾ ਉਹਦਾ ਸੀਗਾ ਘੀਆਂ ਦਾ ਪਾਣੀ ਨਿਚੋੜਿਆ ਹੋਇਆ, ਇਹ ਅਸੀਂ ਯੂਜ਼ ਕਰਨਾ ਇਹਦੇ 'ਚ, ਅਸੀਂ ਡੋਲਿਆ ਨਹੀਂ ਹੈਗਾ, ਕਿਉਂਕਿ ਸਾਰਾ ਅਸਰ ਹੀ ਇਹਦੇ 'ਚ ਹੁੰਦਾ।
ਠੀਕ ਹੈ, ਓਕੇ
ਜੇ ਅਸੀਂ ਇਹਨੂੰ ਡੋਲ ਦਾਂਗੇ ਤਾਂ ਫਿਰ ਫਿਰ ਸਾਨੂੰ ਸਬਜ਼ੀ 'ਚ ਕੁਝ ਮਿਲਣਾ ਹੀ ਨਹੀਂ।
ਓਕੇ। ਅੱਛਾ, ਮੈਨੂੰ ਹੁਣ ਮੈਨੂੰ ਹੁਣ ਸਮਝ ਲੱਗਿਆ ਤੁਸੀਂ ਉਹ 'ਚ ਨਮਕ ਕਿਉਂ ਨਹੀਂ ਐਡ ਕਰਿਆ ਤੁਹਾਨੂੰ।
ਹਾਂਜੀ, ਨਮਕ ਇਹਦੇ 'ਚ ਆਲਰੇਡੀ ਅਸੀਂ ਕਰ ਲਿਆ ਸੀ ਐਡ।
ਹਾਂ ਲੋ ਵੀ ਦੋਸਤੋ, ਨਮਕ ਕਿਉਂ ਨਹੀਂ ਐਡ ਕੀਤਾ ਮਿੱਤਰੋ, ਇਹ ਮੈਨੂੰ ਹੁਣ ਸਮਝ ਲੱਗੀ ਹੈ ਗੱਲ।
ਤੇ
ਇਹਨਾਂ ਨੇ ਨਮਕ ਤਾਂ ਹੀ ਨਹੀਂ ਐਡ ਕੀਤਾ ਕਿਉਂਕਿ ਇਹਨਾਂ ਨੇ ਕੀ ਅੱਜ ਪਹਿਲਾਂ ਨਮਕ ਪਾਇਆ ਸੀਗਾ ਜਦੋਂ ਉਹਦਾ ਪਾਣੀ ਕੱਢਣਾ ਸੀ, ਰਾਈਟ? ਤੇ ਸੇਮ ਇਹੀ ਪਾਣੀ।
ਹਾਂਜੀ ਹਾਂਜੀ, ਇਹ ਵਾਲਾ ਪਾਣੀ ਹੈ ਜਿਹੜਾ, ਇਹ ਵੀ ਅਸੀਂ ਇਹਦੇ ਵਿੱਚ ਪਾ ਰਹੇ ਹਾਂ।
ਚਲੋ ਜੀ ਮਿੱਤਰੋ, ਹੁਣ ਇਹ ਲੱਗੇ ਨੇ ਵਿੱਚ। ਹਾਂਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਪਾ ਲਓ,
ਲੋ ਮਿੱਤਰੋ, ਇਹਨਾਂ ਨੇ ਪਾਣੀ ਕਰਤਾ ਵਿੱਚ ਐਡ ਤੇ ਤੁਸੀਂ ਗ੍ਰੇਵੀ ਦੀ ਇੱਕ ਵਾਰ ਲੁੱਕ ਚੈੱਕ ਕਰੋ, ਕਿਆ ਬਾਤ ਹੈ ਯਾਰ। ਜਦੋਂ ਇਹ 'ਚ ਮਤਲਬ ਜਾਣਗੇ ਨਾ ਉਹ ਕੋਫਤੇ, ਕਿਆ ਨਜ਼ਾਰਾ ਆ ਜਾਣਾ, ਗੱਲ ਬਸ ਸਿਰਾ ਹੋ ਜਾਣੀ ਹੈ।
ਫਿਰ ਦੇਖਿਓ ਤੁਸੀਂ ਲੋਕ।
ਮੈਨੂੰ ਵੀਹ ਪੱਚੀ ਮਿੰਟ,
ਲਓ ਜੀ ਮਿੱਤਰੋ, ਚੈੱਕ ਕਰੋ। ਅੱਛਾ, ਇਹਨੂੰ ਮਤਲਬ
ਵੀਹ ਪੱਚੀ ਮਿੰਟ ਕੁੱਕ ਕਰਨਾ ਹੈ,
ਪੰਦਰਾਂ ਮਿੰਟ ਕੁੱਕ ਕਰੋ, ਤੇਲ ਸੈਪਰੇਟ ਹੋਣ ਤੱਕ।
ਓਕੇ
ਜਿੰਨੀ ਦੇਰ ਤੇਲ ਨਹੀਂ ਛੱਡ ਦਿੰਦਾ ਤੜਕਾ, ਉਨੀ ਦੇਰ ਤੱਕ ਇਹਨੂੰ ਕੁੱਕ ਕਰਨਾ ਅਸੀਂ।
ਓਕੇ ਪੰਦਰਾਂ ਮਿੰਟ ਕਿ ਵੀਹ ਮਿੰਟ ਕਿ ਪੱਚੀ ਮਿੰਟ?
ਪੰਦਰਾਂ ਮਿੰਟ, ਪੰਦਰਾਂ।
ਓਕੇ, ਪੰਦਰਾਂ ਕੁ ਮਿੰਟ ਮਿੱਤਰਾਂ ਨੂੰ ਪਕਾ ਲੈਣਾ। ਜਿਵੇਂ ਕਿ ਹੁਣ ਜਿਵੇਂ ਆ ਜਿਹੜੇ ਤੇਲ ਆ ਉੱਪਰ ਵਾਲਾ, ਇਹਨੂੰ ਸੈਪਰੇਟਲੀ ਹੋ ਜੇ ਤੇ ਜਿਹੜੀ ਗ੍ਰੇਵੀ ਆ ਪ੍ਰੋਪਰਲੀ ਬਣ ਕੇ ਰੈਡੀ ਹੋ ਜੇ। ਉਸ ਤੋਂ ਬਾਅਦ ਇਹ 'ਚ ਪਾਵਾਂਗੇ ਕੋਫਤੇ।
ਹਾਂਜੀ,
ਚਲੋ ਤੁਸੀਂ ਕੀ ਕਰਨਾ, ਜਦੋਂ ਆਪਣੀ ਗ੍ਰੇਵੀ ਆਪਾਂ ਪੱਕਣ ਲਈ ਰੱਖਤੀ, ਉਸ ਤੋਂ ਬਾਅਦ ਤੁਸੀਂ ਇਹਨੂੰ ਕਵਰ ਕਰ ਦੇਣਾ ਕੋਈ ਵੀ ਆਪਣੀ ਪਲੇਟ ਨਾਲ। ਪਲੇਟ ਨਾਲ ਕਵਰ ਕਰਨ ਤੋਂ ਬਾਅਦ then ਇਹਨੂੰ ਪੰਦਰਾਂ ਵੀਹ ਮਿੰਟ ਲਈ ਅੱਛੀ ਚੰਗੀ ਤਰ੍ਹਾਂ ਪਕਾਓ। ਜਦੋਂ ਆਪਣੀ ਗ੍ਰੇਵੀ ਪ੍ਰੋਪਰ ਰੈਡੀ ਹੋ ਜਾਏ, ਉਸ ਤੋਂ ਬਾਅਦ ਆਪਾਂ ਆਪਣੇ ਜਿਹੜੇ ਕੋਫਤੇ ਨੇ ਉਹ ਵੀ ਵਿੱਚ ਐਡ ਕਰਾਂਗੇ ਤੇ ਜਿਹੜੀ ਫਾਈਨਲ ਲੁੱਕ ਆਊਗੀ ਦੇਖਦੇ ਜਾਓ।
ਦਿਖਾਉਂਦੇ ਆ ਤੁਹਾਨੂੰ।
ਬਿਲਕੁਲ। ਤੇ ਹੁਣ ਆਪਾਂ ਇਹਨੂੰ ਪਕਾਉਂਦੇ ਹਾਂ, ਇਹਨੂੰ ਢੱਕ ਦਿੰਦੇ ਹਾਂ। ਮਨਮੀਤ, ਇਹਨੂੰ ਢੱਕ ਦਿਓ ਤੇ ਉਸ ਤੋਂ ਬਾਅਦ ਇਹਦੀ ਫਾਈਨਲ ਲੁੱਕ ਦਿਖਾਵਾਂਗੇ, ਠੀਕ ਆ?
ਹਾਂਜੀ ਹਾਂਜੀ ਹਾਂਜੀ। ਲੋ ਜੀ, ਸਾਡੀ ਜਿਹੜੀ ਗ੍ਰੇਵੀ ਸੀਗੀ, ਇਹਦੇ 'ਚ ਸਾਡਾ ਜਿਹੜਾ ਤੇਲ ਸੀਗਾ ਸੈਪਰੇਟ ਹੋ ਗਿਆ ਤੇ ਉਹਦੇ ਨਾਲ ਹੁਣ ਇਹ ਪ੍ਰੋਪਰ ਸਾਨੂੰ ਪਤਾ ਲੱਗ ਚੱਲ ਰਿਹਾ ਕਿ ਇਹ ਕੁੱਕ ਹੋ ਗਈ ਪ੍ਰੋਪਰ।
ਓਕੇ।
ਜਦੋਂ ਤੇਲ ਛੱਡ ਦਿੰਦੀ ਹੈ, ਫਿਰ ਇਹ ਮਤਲਬ ਪ੍ਰੋਪਰ ਕੁੱਕ ਹੋ ਜਾਂਦੀ ਹੈ। ਇਹਨੇ ਛੱਡਤਾ ਤੇ ਇਹ ਹੋ ਗਈ ਕੁੱਕ। ਹੁਣ ਇਹਦੇ ਵਿੱਚ ਅਸੀਂ ਕੋਫਤੇ ਐਡ ਨਹੀਂ ਕਰਾਂਗੇ, ਕਿਉਂਕਿ ਸਾਡੇ ਕੋਫਤੇ ਅਸੀਂ ਆਲਰੇਡੀ ਬਹੁਤ ਵਧੀਆ ਪਕਾਏ ਹੋਏ ਨੇ। ਸਭ ਤੋਂ ਪਹਿਲਾਂ ਅਸੀਂ ਇਹਨੂੰ ਕੱਢੂਗੇ ਇੱਕ ਬਾਉਲ ਦੇ ਵਿੱਚ ਸਾਡੀ ਗ੍ਰੇਵੀ ਨੂੰ, ਉਹਦੇ ਵਿੱਚ ਅਸੀਂ ਐਡ ਕਰੂੰਗੇ ਆਪਣੇ ਕੋਫਤੇ। ਆ ਲਓ ਜੀ, ਅਸੀਂ ਕੱਢ ਰਹੇ ਹਾਂ ਆਪਣੀ ਡੋਂਗੇ ਦੇ ਵਿੱਚ ਗ੍ਰੇਵੀ, ਇਹਦੇ ਵਿੱਚ ਅਸੀਂ ਐਡ ਕਰੂੰਗੇ ਕੋਫਤੇ। ਫਿਰ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੇ ਆ। ਲੋ ਜੀ, ਸਾਡੀ ਨਿਕਲ ਗਈ ਬਾਉਲ ਦੇ ਵਿੱਚ, ਅਸੀਂ ਐਡ ਕਰਤੇ ਇਹਦੇ ਵਿੱਚ ਕੋਫਤੇ। ਦੇਖੋ ਤੁਸੀਂ ਕਿੰਨੇ ਸੋਹਣੇ ਲੱਗ ਰਹੇ ਨੇ ਇਹ। ਆ ਲਓ ਜੀ, ਕਿੰਨੇ ਵਧੀਆ ਲੱਗ ਰਹੀ ਹੈ ਇਹਦੀ ਲੁੱਕ। ਦੇਖੋ ਤੁਸੀਂ ਇਹਦੀ ਫਾਈਨਲ ਲੁੱਕ ਕਿੰਨੀ ਸੋਹਣੀ ਲੱਗ। ਲੋ ਜੀ, ਸਾਡੇ ਬਣ ਗਏ ਕੋਫਤੇ ਸਵਾਦਿਸ਼ਟ, ਹੋਟਲ ਸਟਾਈਲ, ਰੈਸਟੋਰੈਂਟ ਸਟਾਈਲ।
ਲਿਆਓ, ਮੈਨੂੰ ਤਾਂ ਦਿਖਾਓ, ਮੈਨੂੰ ਤਾਂ ਦਿਖਾਓ, ਫੇਰ ਹੀ ਪਤਾ ਲੱਗਣਾ ਹੈ। ਕਿਵੇਂ ਪਤਾ ਲੱਗ ਜੂ? ਤੁਸੀਂ ਆਪਣੇ ਮੂੰਹ ਤੋਂ ਕਹੋਗੇ, ਮੈਂ ਪਹਿਲਾਂ ਚੈੱਕ ਕਰੂੰਗਾ ਨਾ, ਪਹਿਲਾਂ ਮੈਂ ਦੇਖੂੰਗਾ ਨਾ ਕਿ ਬਣਿਆ ਕਿ ਨਹੀਂ ਬਣੇ।
ਕਰੋ ਚੈੱਕ,
ਪਰੇ ਹਟੋ, ਹਟੋ ਪਰੇ।
ਕਰੋ ਚੈੱਕ।
ਲੋ ਮਿੱਤਰੋ, ਮੈਨੂੰ ਦੇਖ ਲੈਣ ਦਿਓ, ਧਿਆਨ ਨਾਲ ਦੇਖ। ਕਿਆ ਬਾਤ ਹੈ, ਕਿਆ ਬਾਤ ਹੈ, ਸਿਰਾ ਕਰਾਇਆ ਪਿਆ ਯਾਰ ਇਹ ਤਾਂ। ਤੇ ਮਤਲਬ ਹਲੇ ਇੱਕ ਮੈਨੂੰ ਚੀਜ਼ ਦੀ ਕਮੀ ਮਹਿਸੂਸ ਹੋ ਰਹੀ ਹੈ। ਉਹ ਚੀਜ਼ ਕਮੀ ਤੁਸੀਂ ਕਿਵੇਂ ਪੂਰੀ ਕਰੋਗੇ, ਮੈਨੂੰ ਨਹੀਂ ਲੱਗਦਾ ਤੁਹਾਨੂੰ ਪਤਾ ਲੱਗ ਰਹੀ ਮੈਂ ਕੀ ਸੋਚ ਰਿਹਾ।
ਨਹੀਂ, ਅਸੀਂ ਕਮੀ ਤੁਹਾਨੂੰ ਪਤਾ, ਅਸੀਂ ਇਹਦੇ ਉੱਪਰ ਐਡ ਕਰਨੀ ਹੈ ਮਲਾਈ, ਜਿਹਦੇ ਨਾਲ ਬਣੂਗਾ ਇਹ ਮਲਾਈ ਕੋਫਤੇ।
ਹਾਂ, ਕਿਉਂ? ਕੀ ਐਡ ਕਰਾਂਗੇ ਪੁੱਤ?
ਮਲਾਈ।
ਲਓ ਵੀ ਮਿੱਤਰੋ, ਚੈੱਕ ਕਰੋ ਲਾਸਟ ਫਾਈਨਲ ਲੁੱਕ ਤੇ ਗਾਰਨਿਸ਼ ਕਰਤਾ ਧਨੀਆ ਉੱਪਰ ਤੇ ਨਾਲ ਇੱਧਰ ਥੋੜੇ ਬਹੁਤੇ ਬਾਉਲ ਰੱਖੇ ਮਤਲਬ ਸਪੈਸ਼ਲ ਖਾਣ ਵਾਸਤੇ। ਤੇ ਇਸ ਤੋਂ ਬਾਅਦ ਹੁਣ ਜਿਹੜੀ ਫਾਈਨਲ ਲੁੱਕ ਆ ਉਹ ਦੇਣ ਲੱਗੇ ਆ ਆਪਾਂ, ਚੈੱਕ ਕਰਦੇ ਜਾਓ ਤੁਸੀਂ। ਕੀ ਬਾਤ ਹੈ, ਕੀ ਬਾਤ ਹੈ, ਸਿਰਾ ਕਰਾਤਾ ਮਿੱਤਰੋ, ਗੱਲਬਾਤ ਜਿਹਨੂੰ ਕਹਿੰਦੇ ਨੇ ਐਂਡ, ਉਹ ਕਰਾਤੀ ਆ। ਲਓ ਜੀ,
ਲੋ ਜੀ, ਇਹ ਸਾਡੇ ਹੋ ਗਏ ਮਲਾਈ ਕੋਫਤੇ ਰੈਡੀ।
ਚੈੱਕ ਕਰੋ ਮਿੱਤਰੋ,
ਸ਼ੁਕਰ ਮਿੱਤਰੋ।
ਚੈੱਕ ਕਰੋ ਜੀ, ਚੈੱਕ ਕਰੋ।
ਕੀ ਬਾਤ ਹੈ ਮਿੱਤਰੋ। ਤੇ ਆਪਣਾ ਬਣ ਗਏ ਆਪਣੇ ਮਲਾਈ ਕੋਫਤੇ ਰੈਡੀ ਨੇ ਮਿੱਤਰੋ। ਤੇ ਫਾਈਨਲ ਲੁੱਕ ਆ, ਤੁਸੀਂ ਚੈੱਕ ਕਰ ਲਓ ਤੇ ਆਪਣੇ ਘਰੇ ਜ਼ਰੂਰ ਬਣਾ ਕੇ ਟਰਾਈ ਕਰੋ। ਤੇ ਫਾਈਨਲ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਤੀ ਆ। ਤੇ thank you so ਮੱਚ, ਮਿਲਦੇ ਆ ਕਿਸੇ ਨੈਕਸਟ ਵੀਡੀਓ ਚ। Till then bye bye, take care, have a nice day. ਤੇ ਵਲੌਗ ਨੂੰ ਕਰ ਦੇਖेंगे, ਸੌਰੀ, ਮਾਫ ਕਰਿਓ ਨਾ, ਸਮਝਿਆ ਕਰੋ ਗੱਲ ਨੂੰ ਨਾ ਕਰਨਾ ਪੈਂਦਾ। ਠੀਕ ਹੈ, ਬਾਏ ਬਾਏ, ਮਿਲਦੇ ਆ ਕਿਸੇ ਨੈਕਸਟ ਵੀਡੀਓ।
ਬਾਏ ਬਾਏ।
Bye bye, take care.
Video ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਤੇ ਸਾਡੀ ਰੈਸਪੀ ਕਿਵੇਂ ਦੀ ਲੱਗੀ।
ਕਿਵੇਂ ਲੱਗੀ? ਗਰਮੀ ਬਹੁਤ।
Bye bye.
Bye bye, ਮਿਲਦੇ ਆ ਕਿਸੇ ਨੈਕਸਟ ਵੀਡੀਓ। Bye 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 bye.